ਸਤਿ ਸ਼੍ਰੀ ਅਕਾਲ, PTC news ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਪੰਜਾਬ ਵਿੱਚ ਲਗਾਤਾਰ ਕਾਨੂੰਨ ਵਿਵਸਥਾ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਲਗਾਤਾਰ ਵੇਖਿਆ ਜਾ ਰਿਹਾ ਹੈ ਕਿ ਕਿੱਥੇ ਲੁੱਟਾਂ ਖੋਹਾਂ ਹੁੰਦੀਆਂ ਨੇ ਤੇ ਕਿੱਥੇ ਗੋਲੀਆਂ ਚੱਲ ਜਾਂਦੀਆਂ ਨੇ ਤੇ ਕਿੱਥੇ ਕਤਲ ਹੋ ਜਾਂਦੇ ਨੇ। ਤਾਂ ਉਸ ਚੀਜ਼ ਨੂੰ ਲੈ ਕੇ ਅੱਜ Youth Congress ਦੇ ਵੱਲੋਂ patiala ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਪ੍ਰਦਰਸ਼ਨ ਪੁਲਿਸ ਖਿਲਾਫ ਹੈ ਔਰ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ Youth Congress ਦੇ ਜਿਹੜੇ ਆਗੂ ਨੇ, ਉਹ ਇਸ ਵਕਤ ਇਸ ਧਰਨਾ ਪ੍ਰਦਰਸ਼ਨ ਦੀ ਪੈਰਵੀ ਕਰ ਰਹੇ ਨੇ ਔਰ ਇੱਥੇ ਸਵਾਲਾਂ ਦੇ ਘੇਰੇ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲਿੱਤਾ ਜਾ ਰਿਹਾ ਹੈ, ਪੰਜਾਬ ਦੇ ਡੀਜੀਪੀ ਨੂੰ ਲਿੱਤਾ ਜਾ ਰਿਹਾ ਹੈ ਔਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਹੋ, ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਵਿੱਚ ਡੀਜੀਪੀ ਪੰਜਾਬ ਦੀ ਜਿਹੜੀ ਉਹ ਤਸਵੀਰ ਹੈ ਉਹ ਲਗਾਈ ਗਈ ਹੈ, ਮੁੱਖ ਮੰਤਰੀ ਪੰਜਾਬ ਦੀ ਤਸਵੀਰ ਜਿਹੜੀ ਉਹ ਲਗਾਈ ਗਈ ਹੈ ਔਰ ਨਾ ਕੋਈ ਕਾਨੂੰਨ ਵਿਵਸਥਾ, ਨਾ ਕੋਈ ਵਿਕਸਿਤ ਪੰਜਾਬ, ਇਹ ਸਿੱਧੇ ਤੌਰ ਦੇ ਉੱਪਰ ਜਿਹੜਾ ਸਵਾਲ ਨੇ ਉਹ ਚੁੱਕੇ ਜਾ ਰਹੇ ਨੇ। ਤੇ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਸਕਦੇ ਹੋ, Youth Congress ਦੇ ਵੱਲੋਂ ਸੰਜੀਵ ਸ਼ਰਮਾ ਕਾਲੂ ਸਾਡੇ ਨਾਲ ਮੌਜੂਦ ਨੇ, ਜ਼ਿਲ੍ਹਾ ਪ੍ਰਧਾਨ ਨੇ। ਕਾਲੂ ਜੀ, ਕੀ ਕਹੋਗੇ, ਕਿਉਂਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਪ੍ਰਦਰਸ਼ਨ ਹੈ, ਕੀ ਨਜ਼ਰ ਆਉਂਦਾ ਹੈ? ਕਿਉਂਕਿ ਪੰਜਾਬ ਦੇ ਡੀਜੀਪੀ ਕਹਿੰਦੇ ਕਿ ਅਸੀਂ ਕਰ ਰਹੇ ਹਾਂ, ਕਾਨੂੰਨ ਵਿਵਸਥਾ ਠੀਕ ਹੈ, ਕਾਨੂੰਨ ਵਿਵਸਥਾ ਕਹਿੰਦੇ ਠੀਕ ਹੈ। ਪੰਜਾਬ ਦੇ ਡੀਜੀਪੀ ਨੇ ਮੀਟਿੰਗ ਕੀਤੀ ਹੈ ਮੁੱਖ ਮੰਤਰੀ ਦੇ ਨਾਲ, ਮੁੱਖ ਮੰਤਰੀ ਕਹਿੰਦੇ ਕਿ ਸਾਰਾ ਕੁਝ ਠੀਕ ਹੈ, ਉਹ ਤੇ ਅਪਰੀਸ਼ੀਏਟ ਕਰ ਰਹੇ ਨੇ ਪੁਲਿਸ ਨੂੰ।
ਤੁਸੀਂ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਖਾਸ ਕਰਕੇ ਪਟਿਆਲੇ ਦੇ ਹਾਲਾਤ ਜਿਹੜੇ ਡੀਜੀਪੀ ਕਹਿ ਰਹੇ, ਹਜੇ ਰਾਤ ਹੀ ਕਹਿੰਦੇ ਸੰਜੇ ਕਲੋਨੀ 'ਚ ਇੱਕ ਮਰਡਰ ਹੋਇਆ। ਤੁਸੀਂ ਪਿਛਲੇ ਹਫਤੇ 10 ਦਿਨ ਦੀ ਗੱਲ ਹੈ, ਜਿਹੜੇ ਜਿੱਥੋਂ ਦੇ ਸਾਬਕਾ ਆਈਜੀ, ਬਹੁਤ ਪੁਰਾਣੇ ਆਈਜੀ ਨਹੀਂ, ਥੋੜੇ ਸਮੇਂ ਪਹਿਲਾਂ ਹੀ ਰਿਟਾਇਰਡ ਹੋਏ ਨੇ, ਉਹਨਾਂ ਦੇ 8 ਕਰੋੜ ਦੀ ਉਹਨਾਂ ਨਾਲ ਠੱਗੀ ਵੱਜ ਗਈ ਤੇ ਇਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਦੇ ਮੇਨਟੇਨ। ਜਿਹੜੇ ਬੰਦਾ ਪੁਲਿਸ ਜਿਹੜੇ ਤੁਹਾਡੇ ਮਹਿਕਮੇ ਦੇ ਆਈਜੀ ਜਿਹੜੇ ਨੇ ਉਹ ਨਹੀਂ ਹੈਗੇ ਤੇ ਉਹਨਾਂ ਨਾਲ ਵੀ ਤੁਸੀਂ ਕਹਿ ਰਹੇ ਹੋ ਹਜੇ ਲਾਅ ਐਂਡ ਆਰਡਰ ਠੀਕ ਹੈ। ਸ਼ਰਮ ਆਣੀ ਚਾਹੀਦੀ ਹੈ ਐਸੀ ਜਿਹੜੀ ਲਾਅ ਐਂਡ ਆਰਡਰ ਦੀ ਗੱਲਾਂ ਕਰਦੇ ਨੇ। ਨਿਤ ਰੋਜ਼ ਹੀ ਕੋਈ ਨਾ ਕੋਈ ਕਤਲ, ਰੋਜ਼ ਹੀ ਕਿਤੇ ਨਾ ਕਿਤੇ ਚੋਰੀਆਂ ਡਕੈਤੀਆਂ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ। ਇਹ ਮੈਨੂੰ ਨਹੀਂ ਲੱਗਦਾ ਵੀ ਲਾਅ ਐਂਡ ਆਰਡਰ ਦੇ ਚੰਗੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ ਲਾਅ ਐਂਡ ਆਰਡਰ।
ਅੱਜ ਕੱਲਾ patiala ਦੇ ਵਿੱਚ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਯੂਥ ਵੱਲੋਂ?
ਦੇਖੋ, ਸਾਡੇ ਆਲ ਇੰਡੀਆ Youthcongress ਦੇ ਪ੍ਰਧਾਨ ਉਦੇ ਬਾਨੂ ਜੀ, ਇੰਚਾਰਜ ਮਨੀਸ਼ ਜੀ ਤੇ ਡਾਕਟਰ ਸਮਰੂਤੀ ਲੰਕਨ ਪੰਜਾਬ ਇੰਚਾਰਜ ਨੇ, ਸਾਰਿਆਂ 'ਚ ਐਸਐਸਪੀ ਦਫ਼ਤਰਾਂ ਦੇ ਘਿਰਾਓ ਦੀ ਅੱਜ ਕਾਲ ਰੱਖੀ ਹੈ ਤੇ ਮੈਨੂੰ ਲੱਗਦਾ ਵੀ ਸਾਰੇ ਪਾਸੇ ਅੱਜ ਇਹ ਹੋਊਗਾ ਧਰਨਾ।
ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਬਾਰ-ਬਾਰ ਇਹ ਦਾਅਵੇ ਕੀਤੇ ਜਾਂਦੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਕਹਿੰਦੇ ਉਹ ਤੇ Punjab Police ਦੀ ਸ਼ਲਾਘਾ ਕਰ ਰਹੇ ਨੇ, ਡੈਸਕ ਵੀ ਵੰਡ ਰਹੇ ਨੇ ਕਿ ਡੀਜੀਪੀ ਡਿਸਕ ਵੀ ਦਿੱਤੀ ਜਾ ਰਹੀ ਹੈ ਕਈਆਂ ਨੂੰ, ਤਾਂ ਉਹ ਤੁਹਾਨੂੰ ਸਤਰ ਨਹੀਂ ਨਜ਼ਰ ਆਉਂਦਾ ਕਿ ਉਹ ਬੇਤੁਕੇ ਜਿਹੜੀਆਂ ਉਹ ਡਿਸਕਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ?
ਬਿਲਕੁਲ ਬੇਤੁਕੀਆਂ ਡਿਸਕਾਂ ਹੀ ਨੇ ਜੀ, ਇਹ ਤਾਂ ਸਿਰਫ ਇੱਕ ਨੰਬਰਬਾਜ਼ੀ ਤੇ ਲੱਗੇ ਹੋਏ ਨੇ ਵੀ ਜੇ ਪਤਾ ਨਹੀਂ ਕਿਹੜਾ ਖਾਸ ਇਹਨਾਂ ਨੂੰ 4 ਸਾਲ ਹੋ ਗਏ, ਇਹਨਾਂ ਨੇ ਕਈ ਐਮਐਲਏ ਬਦਲਤੇ, ਮੰਤਰੀ ਬਦਲਤੇ, ਐਸਐਸਪੀ ਬਦਲਤੇ, ਐਸਐਚਓ ਬਦਲਤੇ, ਥਾਣੇਦਾਰ ਵੀ ਬਦਲਤੇ। ਇਹ 4 ਸਾਲ 'ਚ ਇਹਨਾਂ ਨੂੰ ਪਤਾ ਨਹੀਂ ਕਿਹੜੀ ਇਹਨਾਂ ਦੇ ਜਿਹੜੀ ਆ ਡੀਜੀਪੀ ਨੂੰ ਲਾ ਕੇ ਰੱਖਿਆ ਇਹਨਾਂ ਨੂੰ, 4 ਸਾਲ ਹੋ ਗਏ ਜਿਹੜਾ ਇਹਨਾਂ ਨੂੰ ਬਦਲਿਆ ਨਹੀਂ। ਹਾਂ, ਕਾਰਜਕਾਰੀ ਡੀਜੀਪੀ ਇਹਨਾਂ ਕੋਲ ਮੇਰੇ ਖਿਆਲ ਐਡੀਸ਼ਨਲ ਚਾਰਜ ਹੈ, ਇਹ ਲੱਗਣ ਦੇ ਕਾਬਿਲ ਵੀ ਨਹੀਂ ਹੈਗੇ, ਤਾਂ ਵੀ ਇਹਨਾਂ ਨੂੰ ਐਡੀਸ਼ਨਲ ਚਾਰਜ ਦੇ ਕੇ ਪਤਾ ਨਹੀਂ ਕਿਹੜੀਆਂ ਇਹਨਾਂ ਤੋਂ ਪੁੱਠੇ ਸਿੱਧੇ ਕੰਮ ਕਰਾਉਣੇ ਨੇ ਤੇ ਉਹਦੇ ਕਰਕੇ ਤੁਸੀਂ ਐਮਐਲਏ ਵੀ ਬਦਲ ਦਿੰਦੇ ਹੋ, ਇਹ ਕਿਉਂ ਨਹੀਂ ਬਦਲ ਰਹੇ? ਵੀ ਇਹ ਤੁਸੀਂ ਇਹ ਕਰਾਉਣਾ ਚਾਹ ਰਹੇ ਹੋ ਵੀ ਰੋਜ਼ ਹੀ ਤੁਸੀਂ ਕਤਲ ਕਰਾਉਣਾ, ਰੋਜ਼ ਹੀ ਕਤਲ ਹੁੰਦਾ ਜੀ, ਰੋਜ਼ ਹੀ ਕਤਲ। ਕੋਈ ਮਤਲਬ ਇਹਦੀ ਕੋਈ ਅਕਾਊਂਟੇਬਿਲਟੀ ਇਹਦੀ ਫਿਕਸ ਹੀ ਨਹੀਂ ਹੋ ਰਹੀ। ਇਹਨਾਂ ਨੂੰ ਐਸੇ ਨੂੰ ਅਸਤੀਫਾ ਦੇਣਾ ਚਾਹੀਦਾ, ਕੋਈ ਚੰਗਾ ਅਫਸਰ ਆ ਕੇ ਜਿਹੜਾ ਕੋਈ ਪੰਜਾਬ ਨੂੰ ਸਾਂਭੇ, ਨਹੀਂ ਤਾਂ ਦਿਨੋਂ ਦਿਨ ਇੱਥੇ ਹੋਰ ਇਹ ਵੱਧਦਾ ਜਾਊਗਾ। ਡੇਲੀ ਤੁਸੀਂ ਦੇਖਦੇ ਹੋ ਕੋਈ ਕਤਲ ਹੁੰਦਾ, ਅਗਲਾ ਨਾਲੇ ਨਾਲੇ ਜ਼ਿੰਮੇਵਾਰੀ ਵੀ ਲੈਂਦਾ। ਸਭ ਤੋਂ ਵੱਡੀ ਗੱਲ ਆ, ਦੇਖ ਲਓ ਵੀ ਮੈਂ ਮਾਰਿਆ ਜੀ, ਫਿਰ ਕੀ ਹੋ ਰਿਹਾ ਜੀ? ਫੜ ਕੇ ਤੁਸੀਂ ਅੰਦਰ ਦੇ ਦਿੰਦੇ ਹੋ, ਅਗਲਾ ਅਫਸੋਸ ਕਰ ਰਹਿੰਦੇ ਚਾਰ ਜਣੇ ਜਾ ਕੇ, ਫਿਰ ਉਹੀ ਕੰਮ, ਰੋਜ਼ ਇਹੀ ਕੰਮ ਹੋ ਰਿਹਾ।
ਤਾਂ ਬਿਲਕੁਲ ਦੇਖੋ, ਇਸ ਵਕਤ ਕਾਨੂੰਨ ਵਿਵਸਥਾ ਨੂੰ ਲੈ ਕੇ ਇਹ ਸਵਾਲ ਜਿਹੜੇ ਚੁੱਕੇ ਜਾ ਰਹੇ ਨੇ। ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਪਾ ਰਹੇ ਹਾਂ ਕਿ ਇਹ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਐਸਐਸਪੀ ਦਫ਼ਤਰ ਦਾ ਘਿਰਾਵ ਜਿਹੜਾ ਉਹ ਕੀਤਾ ਜਾਣਾ ਹੈ, ਕਿਹਾ ਜਾ ਰਿਹਾ ਪੂਰੇ ਪੰਜਾਬ ਭਰ ਦੇ ਵਿੱਚ ਇਹ ਘਿਰਾਵ ਜਿਹੜਾ ਉਹ ਕੀਤਾ ਜਾਣਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਸਕਦੇ ਹੋ, ਜੋ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲਾਂ ਦੇ ਘੇਰੇ ਦੇ ਵਿੱਚ ਲਿੱਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਹੈ ਜੋ ਪੰਜਾਬ ਦੀ ਵਿਗੜਦੀ ਜਾ ਰਹੀ ਹੈ, ਉਸ ਸਥਿਤੀ ਨੂੰ ਜਿਹੜਾ ਉਹ ਕਾਬੂ ਦੇ ਵਿੱਚ ਕੀਤਾ ਜਾਵੇ। ਖਾਸ ਤੌਰ ਦੇ ਉੱਪਰ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਜਿਹੜਾ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਲਿੱਤਾ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਭੂਮਿਕਾ ਹੈ ਉਹ ਪੰਜਾਬ ਦੇ ਲਈ, ਪੰਜਾਬ ਦੀ ਕਾਨੂੰਨ ਵਿਵਸਥਾ ਦੇ ਲਈ ਸਹੀ ਨਹੀਂ ਹੈ। ਇਹ ਪੰਜਾਬ ਦੇ Youth Congress ਦੇ ਜਿਹੜੇ ਨੁਮਾਇੰਦੇ ਨੇ ਉਹ ਕਹਿ ਰਹੇ ਨੇ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਨਜ਼ਰ ਆ ਰਹੀਆਂ ਨੇ ਕਿ ਇਹ ਯੂਥ ਦੇ ਜਿਹੜੇ ਆਗੂ ਨੇ ਉਹ ਇਸ ਵਕਤ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ। ਐਸਐਸਪੀ patiala ਦੇ ਦਫ਼ਤਰ ਦਾ ਘਿਰਾਵ ਕੀਤਾ ਜਾਣਾ ਹੈ। ਪੰਜਾਬ ਦੇ ਡੀਜੀਪੀ ਦੇ ਤਸਵੀਰ ਨੂੰ ਇਸ ਵਕਤ ਕ੍ਰਾਸ ਮਾਰ ਦਿੱਤਾ ਗਿਆ ਔਰ ਇਹ ਕਿਹਾ ਜਾ ਰਿਹਾ ਹੈ ਕਿ ਕਾਨੂੰਨ ਵਿਵਸਥਾ ਜਾਂ ਇਹੋ ਜਿਹੇ ਕਿਹੜੇ ਚਹੀਤੇ ਜਿਹੜੇ ਪੰਜਾਬ ਦੇ ਡੀਜੀਪੀ ਨੇ, ਜੋ ਸਰਕਾਰ ਦੇ ਨੇ, ਜੋ ਇਸ ਵਕਤ ਇਹਨਾਂ ਨੂੰ ਹਟਾਇਆ ਜਿਹੜਾ ਉਹ ਨਹੀਂ ਜਾ ਰਿਹਾ। ਕਿਵੇਂ ਵੇਖ ਰਹੇ ਹੋ ਜੀ ਇਸ ਵਕਤ ਕਾਨੂੰਨ ਵਿਵਸਥਾ?
ਕਾਨੂੰਨ ਵਿਵਸਥਾ ਦਾ ਬਹੁਤ ਹੀ ਬੁਰਾ ਹਾਲ ਹੈ। ਅੱਜ ਸਵੇਰੇ ਹੀ ਖਬਰ ਆਈ ਹੈ ਵੀ ਇੱਥੇ ਸੰਜੇ ਕਲੋਨੀ 'ਚ ਮਰਡਰ ਹੋ ਗਿਆ। ਕੁਝ ਨਹੀਂ ਪਤਾ ਕਿਸ ਟਾਈਮ ਕਿੱਥੇ ਕੀ ਵਾਪਰ ਜਾਵੇ। ਪੰਜਾਬ ਸਰਕਾਰ ਵਾਸਤੇ ਬਹੁਤ ਹੀ ਸ਼ਰਮਨਾਕ ਗੱਲ ਹੈ ਵੀ ਚਲੋ ਲਾਅ ਐਂਡ ਆਰਡਰ ਆਪਣਾ ਕਾਬੂ ਨਹੀਂ ਕਰ ਸਕਦੇ। ਸੋ ਅਸੀਂ ਵਾਰ-ਵਾਰ ਬੇਨਤੀ ਕਰੀਏ, ਜਿੱਥੇ ਸਾਡੇ ਵੱਡੇ ਵਡੇਰੇ ਜਾਂ ਆਪਣੀ ਜਾਨਾਂ ਦੇ ਕੇ ਲਾਅ ਐਂਡ ਆਰਡਰ ਕਰਦੇ ਸੀ, ਪਰ ਇੱਥੇ ਇਹਨਾਂ ਨੂੰ ਕੋਈ ਵੀ ਹਸੀ ਮਜ਼ਾਕ 'ਚ ਕਾਨੂੰਨ ਨੂੰ ਲੈ ਰਹੇ ਨੇ। ਜਿਹੜਾ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਵੀ ਇਸ ਨੂੰ ਕਾਬੂ ਕੀਤਾ ਜਾਵੇ ਅਤੇ ਗੈਂਗਸਟਰ ਜਾਂ ਹੋਰ ਜਿੰਨੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕਾਬੂ ਕਰਕੇ ਉਹਨਾਂ ਨੂੰ ਅੰਦਰ ਜੇਲ੍ਹਾਂ 'ਚ ਸੁੱਟਿਆ ਜਾਵੇ।
ਬਾਈ ਜੀ, ਕਿਵੇਂ ਦੇਖ ਰਹੇ ਹੋ ਤੁਸੀਂ?
ਬੁਰਾ ਹਾਲ ਆ ਸਰ, ਕੋਈ ਅਕਾਊਂਟੇਬਿਲਟੀ ਫਿਕਸ ਨਹੀਂ ਹੈਗੀ। ਡੀਜੀਪੀ ਪੰਜਾਬ ਨੂੰ 4 ਸਾਲ ਹੋ ਗਏ ਲੱਗੇ ਨੂੰ ਇੱਥੇ, ਤੇ ਇੰਨਾ ਤੇ ਕਤਲੋਗਾਰਤ ਪੰਜਾਬ ਦੇ ਵਿੱਚ ਹੋ ਰਹੀ ਆ, ਉਹਦੀ ਕੋਈ ਅਕਾਊਂਟੇਬਿਲਟੀ ਫਿਕਸ ਨਹੀਂ। ਇੱਕ ਡੀਜੀਪੀ ਆਪਣੀ ਜੇਲ੍ਹ ਦੇ ਵਿੱਚ ਇੰਟਰਵਿਊ ਦੇ ਵਿੱਚ ਡੀਐਸਪੀ ਗੁਰਸ਼ੇਰ ਨੂੰ ਇਹਨਾਂ ਨੇ ਸਸਪੈਂਡ ਕੀਤਾ ਕਿ ਡੀਜੀਪੀ ਦੀ ਕੋਈ ਅਕਾਊਂਟੇਬਿਲਟੀ ਨਹੀਂ, ਉਹਦੇ ਡੀਐਸਪੀ ਦੇ ਅੰਡਰ ਹੀ ਕੰਮ ਕਰਦਾ ਸੀ ਨਾ। ਇਸ ਕਰਕੇ ਬਹੁਤ ਹੀ ਬੁਰਾ ਹਾਲ ਆ ਪੰਜਾਬ ਦੇ ਵਿੱਚ। ਅੱਜ ਸ਼ਹਿਰ ਵਾਸੀਆਂ 'ਚ, ਪਿੰਡ ਵਾਸੀਆਂ 'ਚ ਡਰ ਤੇ ਦਹਿਸ਼ਤ ਦਾ ਮਾਹੌਲ ਆ।
ਪਰ ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਐਨਕਾਊਂਟਰ ਵੀ ਵੇਖਣ ਨੂੰ ਮਿਲਦੇ ਨੇ, ਜਿੱਥੇ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ, ਕਿ ਉੱਤੇ ਵੀ ਪੁਲਿਸ ਦੀ ਭੂਮਿਕਾ ਘੱਟ ਰਹੀ ਹੈ?
ਸਰ, ਕਤਲ 10 ਹੁੰਦੇ ਆ ਜੀ, ਐਨਕਾਊਂਟਰ ਇੱਕ ਹੁੰਦਾ।
10 ਕਤਲ ਹੁੰਦੇ ਆ ਅੱਜ ਕੱਲ, ਇਹ ਨਹੀਂ ਪਤਾ ਤੁਸੀਂ ਕਿਹਦੇ ਨਜਾਇਜ਼ ਅਸਲਾ। ਇਹ ਤਾਂ ਚੰਗਾ ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਿਹੜੇ ਲਾਇਸੈਂਸ ਲੋਕਾਂ ਨੂੰ ਦਿੱਤੇ ਜਾਣ, ਉਹ ਆਪਣੀ ਪ੍ਰੋਟੈਕਸ਼ਨ ਆਪ ਕਰ ਸਕਣ। ਨਜਾਇਜ਼ ਅਸਲਾ 35 35 ਹਜ਼ਾਰ, 30 30 ਹਜ਼ਾਰ ਚ ਤੇ ਵਿਕਦਾ ਫਿਰਦਾ ਜੀ ਪੰਜਾਬ। ਅੱਜ ਤੁਸੀਂ ਅਣਜਾਣ ਬੰਦੇ ਨੂੰ ਤੁਸੀਂ ਛੇੜ ਨਹੀਂ ਸਕਦੇ, ਇਹ ਨਹੀਂ ਪਤਾ ਵੀ ਕਿਹੜੇ ਡੱਬ 'ਚ ਕਿਹੜਾ ਪਿਸਤੌਲ ਕੱਢ ਕੇ ਗੋਲੀ ਮਾਰਦੇ। ਪਹਿਲਾਂ ਲੜਾਈ ਹੁੰਦੀ ਡੰਡੇ ਸੋਟਿਆਂ ਨਾਲ, ਹੁਣ ਤੱਕ ਕਤਲੋ ਗਾਰਤ ਤੱਕ ਆ ਗਈ ਲੜਾਈ।
ਤਾਂ ਬਿਲਕੁਲ ਦੇਖੋ, ਇਸ ਵਕਤ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਹੈ ਔਰ ਇਹ ਤਸਵੀਰਾਂ ਨੇ ਜਦੋਂ ਵੇਖਿਆ ਜਾ ਰਿਹਾ ਹੈ ਕਿ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਵਕਤ Youth Congress ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਕਿ ਪੂਰੇ ਪੰਜਾਬ ਭਰ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜਾ ਪ੍ਰਦਰਸ਼ਨ ਹੈ ਉਹ ਹੋਣਾ ਹੈ। ਕਿਵੇਂ ਦੇਖਦੇ ਹੋ ਖੈਰਾ ਸਾਹਿਬ, ਜੋ ਕਾਨੂੰਨ ਵਿਵਸਥਾ ਨੂੰ ਲੈ ਕੇ ਅੱਜ ਇਹ ਤੁਹਾਡਾ ਪ੍ਰਦਰਸ਼ਨ ਹੈ?
ਕਾਨੂੰਨ ਵਿਵਸਥਾ ਦਾ ਤਾਂ ਜਨਾਜ਼ਾ ਨਿਕਲਿਆ ਪਿਆ ਪੰਜਾਬ ਦਾ ਜੀ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਜ ਕਾਨੂੰਨ ਵਿਵਸਥਾ ਕਿਹੜੀ ਰਹਿ ਗਈ ਹੈ। ਅੱਜ ਹਰ ਇੱਕ ਬੱਚਾ ਜਿਹੜਾ ਆਪਣੇ ਘਰ ਤੋਂ ਜਾਂਦਾ ਹੈ, ਉਹ ਆਪਣੇ ਆਪ ਨੂੰ ਅਸੀਂ ਮਾਂ-ਬਾਪ ਸੇਫ ਨਹੀਂ ਸਮਝ ਰਿਹਾ ਔਰ ਉਹਨਾਂ ਨੂੰ ਐਂ ਲੱਗਦਾ ਕਿ ਜਿਹੜਾ ਬੱਚਾ ਸਾਡਾ ਗਿਆ ਹੈ, ਵਾਪਸ ਆਏਗਾ ਕਿ ਨਹੀਂ ਆਏਗਾ, ਕਿਉਂਕਿ ਹਰ ਰੋਜ਼ ਕਤਲੋਗਾਰਤ, ਹਰ ਰੋਜ਼ ਗੋਲੀਆਂ, ਹਰ ਰੋਜ਼ ਵਾਰਦਾਤਾਂ ਹੋ ਰਹੀਆਂ ਨੇ ਹਰ ਰੋਜ਼। ਇਹ ਬੇਸ਼ੱਕ ਜਿੰਨੇ ਮਰਜ਼ੀ ਇਹ ਫੇਕ ਮੁਕਾਬਲੇ ਵੀ ਕਰੀ ਜਾਂਦੇ ਨੇ ਔਰ ਚੱਕ ਚੱਕ ਕੇ ਲੋਕਾਂ ਨੂੰ ਅੰਦਰ ਵੀ ਦੇ, ਲੇਕਿਨ ਕਤਲ ਬਾਅਦ ਵਿੱਚ ਹੁੰਦਾ ਹੈ। ਜ਼ਿੰਮੇਵਾਰੀ ਉਹਦੀ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਹਰ ਰੋਜ਼ ਪਹਿਲਾਂ ਹੀ ਲੈ ਲਈ ਜਾਂਦੀ ਹੈ ਕਿ ਇਹ ਕਤਲ ਅਸੀਂ ਕਰਿਆ। ਸਾਡਾ ਜੋ ਕਰਨਾ ਸਰਕਾਰ ਹਰ ਇੱਕ ਫਰੰਟ ਤੇ ਜਿਹੜੀ ਸਰਕਾਰ ਏ, ਇਹ ਫੇਲ ਹੋਈ ਏ। ਅੱਜ ਤਾਂ ਹੀ ਪੰਜਾਬ ਦਾ ਜਿਹੜਾ ਬੱਚਾ ਬੱਚਾ ਇਹ ਸੜਕਾਂ ਤੇ ਆ ਕੇ ਇਸ ਨਿਕੰਮੀ ਸਰਕਾਰ ਤੋਂ ਇਹ ਮੰਗ ਕਰਦਾ ਹੈ ਕਿ ਤੁਹਾਡੇ ਨਾਲੋਂ ਤੇ ਪਹਿਲੀਆਂ ਸਰਕਾਰਾਂ 100 ਗੁਣਾ ਚੰਗੀਆਂ ਸਨ। ਬੇਸ਼ੱਕ ਅਕਾਲੀ ਦਲ ਦੀ ਸਰਕਾਰ ਸੀ, ਬੇਸ਼ੱਕ ਕਾਂਗਰਸ ਦੀ ਸਰਕਾਰ ਸੀ, ਘੱਟੋ ਘੱਟੀ ਉਹ ਜਵਾਬਦੇਹ ਤੇ ਹੈ ਸੀ। ਇਹਦੇ ਕਿਸੇ ਵੀ ਗੱਲ ਤੇ ਜਵਾਬਦੇਹੀ ਸਰਕਾਰ ਹੈ ਨਹੀਂ, ਇਹ ਟੋਟਲ ਫੇਲ ਹੋਈ ਹੈ ਸਰਕਾਰ।
ਬਿਲਕੁਲ ਦੇਖੋ, ਇਸ ਵਕਤ ਹਰ ਕੋਈ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। Youth Congress ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਜਿਹੜੇ ਨੇ ਉਹ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪੱਧਰਾਂ ਦੇ ਉੱਪਰ ਜੀ ਕੀਤੇ ਜਾ ਰਹੇ ਨੇ। ਤਾਂ ਇਸ ਵਕਤ patiala ਦੇ ਵਿੱਚ ਵੀ ਵੱਡਾ ਰੋਸ ਮਾਰਚ ਜਿਹੜਾ ਉਹ ਨਿਕਲਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਅਜੇ ਕੁਮਾਰ ਦੇ ਨਾਲ ਦਮਨਪ੍ਰੀਤ ਸਿੰਘ, PTC news, Patiala.